Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ, ਸਤਿਗੁਰੂ ਜੀ ਦੀ ਮਿਹਰ ਨਾਲ ਗੁਰਬਾਣੀ ਤੇ ਮੈਨੂੰ ਕਦੇ ਵੀ ਟੀਕਾ ਟਿੱਪਣੀ ਕਰਨ ਦੀ ਜ਼ਰੂਰਤ ਮਹਿਸੂਸ ਨਹੀਂ ਹੋਈ। ਜਿੱਥੇ ਵੀ ਮੈਨੂੰ ਸਮਝ ਨਹੀਂ ਪੈਂਦੀ ਸੀ ਤਾਂ ਮੈਂ ਅਰਦਾਸ ਕਰਦਾ ਸਾਂ, ਪਾਤਸ਼ਾਹ ਜੀ ਸੋਝੀ ਬਖਸ਼ੋ ਕਿ ਮੈਂ ਤੁਹਾਡੇ ਅੰਤਰੀ ਭਾਵ ਨੂੰ ਭਲੀ ਪ੍ਰਕਾਰ ਸਮਝ ਸਕਾਂ, ਕਿਉਂਕਿ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਪਰ ਸਿੱਖ ਇਤਿਹਾਸ ਤੇ ਕਈ ਵਾਰੀ ਇਤਰਾਜ਼ ਹੋ ਹੀ ਜਾਂਦਾ ਸੀ ਅਤੇ ਖਾਸ ਕਰਕੇ ਦੋ ਗੱਲਾਂ ਹਰ ਵਕਤ ਮੇਰੇ ਮਨ ਵਿੱਚ ਰੜਕਦੀਆਂ ਰਹਿੰਦੀਆਂ ਸਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਵੇਈ ਨਦੀ ਵਿੱਚ ਛਾਲ ਮਾਰੀ ਤਾਂ ਉਹ 72 ਘੰਟੇ ਪਾਣੀ ਦੇ ਵਿੱਚ ਕਿਵੇਂ ਰਹੇ ਹੋਣਗੇ, ਜਦ ਕਿ ਇੱਕ ਸਧਾਰਨ ਬੰਦਾ ਇੱਕ ਮਿੰਟ ਵੀ ਹਵਾ ਦੇ ਬਗੈਰ ਨਹੀਂ ਰਹਿ ਸਕਦਾ। ਦੂਸਰਾ, ਸਿੱਖ ਇਤਿਹਾਸ ਵਿੱਚ ਆਇਆ ਹੈ ਕਿ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਾ ਲਹਿਣਾ ਜੀ ਭਾਵ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ, ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮੁਖਾਰਬਿੰਦ ਤੋਂ ਸੁੱਤੇ ਸਿੱਧ ਨਿਕਲ ਗਿਆ ਕਿ ਇਹਨਾਂ ਚਰਨਾਂ ਨੂੰ ਕੋਹੜ ਹੋ ਜਾਣਾ ਚਾਹੀਦਾ ਹੈ ਜਿਨ੍ਹਾਂ ਤੇ ਸਾਖਿਆਤ ਰੱਬ ਨੇ ਮੱਥਾ ਟੇਕਿਆ ਹੈ, ਕਿਉਂਕਿ ਗੁਰੂ ਜੋਤ ਉਹਨਾਂ ਵਿੱਚ ਆ ਗਈ ਸੀ ਅਤੇ ਉਹਨਾਂ ਦੇ ਕਹਿਣ ਦੀ ਹੀ ਦੇਰ ਸੀ ਕਿ ਚਰਨਾਂ ਤੇ ਕੋਹੜ ਹੋ ਗਿਆ। ਤਾਂ ਹਜ਼ੂਰ ਨੇ ਫਰਮਾਇਆ ਕਿ ਇਹ ਤੁਸੀਂ ਚੰਗਾ ਨਹੀਂ ਕੀਤਾ, ਸੰਸਾਰੀ ਲੋਕ ਕੀ ਕਹਿਣਗੇ ਕਿ ਗੁਰਿਆਈ ਮਿਲਣ ਦੇ ਨਾਲ ਤੁਸਾਂ ਕੋਹੜ ਵੀ ਲੈ ਲਿਆ। ਅਤੇ ਉਹਨਾਂ ਨੇ ਫਰਮਾਇਆ ਇਹ ਕੋਹੜ ਨਹੀਂ ਰਹਿਣਾ ਚਾਹੀਦਾ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੇਰੇ ਖੱਬੇ ਪੈਰ ਦੇ ਅੰਗੂਠੇ ਤੇ ਇਹ ਨਿਸ਼ਾਨੀ ਜ਼ਰੂਰ ਰਹਿਣ ਦਿਓ। ਇਸ ਲਈ ਇਹ ਕੋਹੜ ਉਹਨਾਂ ਦੇ ਅੰਗੂਠੇ ਨੂੰ ਹੋ ਗਿਆ। ਅੱਗੇ ਜਾ ਕੇ ਲਿਖਿਆ ਹੈ ਕਿ ਰਾਤ ਨੂੰ ਜਦ ਉਹ ਸੌਂਦੇ ਸਨ ਤਾਂ ਉਹਨਾਂ ਦੀ ਪਾਕ ਦੀ ਟਸ-ਟਸ ਨਾਲ ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ। ਬਾਬਾ ਅਮਰਦਾਸ ਜੀ ਉਹ ਅੰਗੂਠਾ ਆਪਣੇ ਮੂੰਹ ਵਿੱਚ ਪਾ ਕੇ ਚੂਸਦੇ ਰਹਿੰਦੇ ਸਨ, ਜਿਸ ਨਾਲ ਗੁਰੂ ਅੰਗਦ ਦੇਵ ਜੀ ਨੂੰ ਨੀਂਦ ਆ ਜਾਂਦੀ ਸੀ। ਸੋਢੀ ਹਰਭਜਨ ਸਿੰਘ ਜੀ ਅੱਗੇ ਲਿਖਦੇ ਹਨ, ਇਸ ਪਾਕ ਦੇ ਚੂਸਣ ਬਾਰੇ ਪੜ੍ਹ ਕੇ ਮੇਰੇ ਮਨ ਵਿੱਚ ਗਿਲਾਨੀ ਆਇਆ ਕਰਦੀ ਸੀ ਕਿ ਮਹਾਰਾਜ ਕਿਸ ਤਰ੍ਹਾਂ ਗੰਦੀ ਪਾਕ ਨੂੰ ਚੂਸਦੇ ਹੋਣਗੇ। ਸਮਾਂ ਲੰਘਦਾ ਗਿਆ ਅਤੇ ਉਹ ਇਸ ਗੱਲ ਦੀ ਸੋਝੀ ਬਖਸ਼ਣ ਲਈ ਅਰਦਾਸਾਂ ਕਰਦੇ ਰਹੇ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਹਰਭਜਨ ਸਿੰਘ ਜੀ ਅੱਗੇ ਲਿਖਦੇ ਹਨ, ਸੰਨ 1928 ਵਿੱਚ ਜਦੋਂ ਉਹ ਸਨਾਤਨ ਧਰਮ ਹਾਈ ਸਕੂਲ ਪਿਸ਼ਾਵਰ ਸ਼ਹਿਰ ਵਿੱਚ 9ਵੀਂ ਜਮਾਤ ਵਿੱਚ ਪੜ੍ਹਦੇ ਸਨ, ਗਰਮੀਆਂ ਦੀ ਛੁੱਟੀਆਂ ਵਿੱਚ ਜਦੋਂ ਉਹ ਆਪਣੇ ਪਿੰਡ ਆਏ ਅਤੇ ਮੱਸਿਆ ਦੇ ਮੇਲੇ ਤੇ ਬਾਬਾ ਬਕਾਲਾ ਸਾਹਿਬ ਗਏ, ਉਹਨਾਂ ਦੇ ਨਾਲ ਉਹਨਾਂ ਦਾ ਭਤੀਜਾ ਹਰਸ਼ਰਨ ਸਿੰਘ ਵੀ ਸੀ। ਜਦੋਂ ਉਹ ਸ਼ਾਮ ਨੂੰ ਪਿੰਡ ਪਰਤੇ ਤਾਂ ਦੇਖਿਆ ਕਿ ਨਹਿਰ ਤੇ ਕੁਝ ਉਹਨਾਂ ਦੇ ਸਾਥੀ ਮਿੱਤਰ ਨਹਾ ਰਹੇ ਸਨ। ਸੋਢੀ ਹਰਭਜਨ ਸਿੰਘ ਜੀ ਅੱਗੇ ਲਿਖਦੇ ਹਨ, ਅਸੀਂ ਵੀ ਕੱਪੜੇ ਲਾਹ ਕੇ ਉਹਨਾਂ ਵਿੱਚ ਸ਼ਾਮਿਲ ਹੋ ਗਏ। ਜਿਵੇਂ ਹੀ ਮੈਂ ਨਹਿਰ ਵਿੱਚ ਛਾਲ ਮਾਰੀ ਤਾਂ ਜੋਤ ਦਾ ਵਿਕਾਸ ਮੇਰੇ ਦਸਮ ਦਵਾਰ ਵਿੱਚ ਹੋ ਗਿਆ। ਉਹ ਇੰਨਾ ਮਨਮੋਹਣਾ ਅਤੇ ਸ਼ਾਂਤਮਈ ਸੀ ਜਿਸ ਨਾਲ ਮੈਨੂੰ ਹੋਸ਼ ਹੀ ਨਹੀਂ ਰਹੀ ਕਿ ਮੈਂ ਪਾਣੀ ਦੇ ਅੰਦਰ ਹਾਂ ਜਾਂ ਬਾਹਰ। ਨਹਿਰ ਦਾ ਪਾਣੀ ਮੈਨੂੰ ਆਪਣੇ ਬਹਾਅ ਨਾਲ ਰੋੜ੍ਹੀ ਜਾਂਦਾ ਸੀ ਅਤੇ ਮੈਂ ਉਸ ਮਦਹੋਸ਼ੀ ਵਿੱਚ ਮਸਤ ਸਾਂ। ਨਾਲ ਦਿਆਂ ਸਾਥੀਆਂ ਨੇ ਚੀਕ ਚਿਹਾੜਾ ਪਾ ਦਿੱਤਾ ਅਤੇ ਮੇਰੀ ਭਾਲਣਾ ਸ਼ੁਰੂ ਕਰ ਦਿੱਤੀ, ਪਰ ਮੈਨੂੰ ਨਾ ਲੱਭ ਸਕੇ। ਇਹ ਸਿਲਸਿਲਾ ਕੋਈ ਅੱਧਾ ਘੰਟਾ ਚੱਲਦਾ ਰਿਹਾ ਅਤੇ ਜਦੋਂ ਉਹ ਜੋਤ ਅਲੋਪ ਹੋ ਗਈ, ਅਲੋਪ ਹੋਣ ਦੀ ਹੀ ਦੇਰ ਸੀ ਕਿ ਮੇਰਾ ਦਮ ਘੁੱਟਿਆ ਅਤੇ ਮੈਂ ਪਾਣੀ ਤੋਂ ਬਾਹਰ ਆ ਗਿਆ। ਪਾਣੀ ਤੋਂ ਬਾਹਰ ਨਿਕਲ ਕੇ ਮੈਨੂੰ ਪਤਾ ਲੱਗਾ ਕਿ ਮੈਂ ਕੋਈ ਅੱਧ ਮੀਲ ਦੂਰੀ ਤੇ ਪਹੁੰਚ ਗਿਆ ਹੋਇਆ ਹਾਂ। ਇਸ ਲਈ ਨਦਰ ਦੀ ਪੱਟਰੀ ਤੋਂ ਪੈਦਲ ਚੱਲ ਕੇ ਜਦੋਂ ਮੈਂ ਵਾਪਸ ਮੁੜਿਆ ਤਾਂ ਦੇਖਿਆ ਕਿ ਮੇਰੇ ਸਾਥੀ ਮੇਰੇ ਕੱਪੜੇ ਚੁੱਕ ਕੇ ਵਾਪਸ ਪਿੰਡ ਨੂੰ ਜਾ ਰਹੇ ਸਨ ਤਾਂ ਕਿ ਘਰ ਜਾ ਕੇ ਮੇਰੇ ਡੁੱਬ ਜਾਣ ਦਾ ਪਤਾ ਦੇਣ, ਅਤੇ ਮੈਂ ਉਹਨਾਂ ਨੂੰ ਦੂਰੋਂ ਦੇਖ ਕੇ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰੀਆਂ ਕਿ ਮੇਰੇ ਕੱਪੜੇ ਤਾਂ ਦੇ ਜਾਓ। ਇਸ ਘਟਨਾ ਤੋਂ ਮੈਨੂੰ ਯਕੀਨ ਆ ਗਿਆ ਕਿ ਸੱਚਮੁੱਚ ਹੀ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਪ੍ਰਭੂ ਦੇ ਹਜ਼ੂਰ ਸੱਚਖੰਡ ਵਿੱਚ ਚਲੇ ਗਏ ਹੋਣਗੇ ਅਤੇ 72 ਘੰਟੇ ਆਨੰਦ ਮਾਣਿਆ ਹੋਵੇਗਾ। ਇਸ ਤਰ੍ਹਾਂ ਸਮਾਂ ਲੰਘਦਾ ਗਿਆ ਅਤੇ ਮੇਰੇ ਮਨ ਦਾ ਦੂਜਾ ਸ਼ੰਕਾ ਵੀ ਨਿਵਰਤ ਹੋ ਗਿਆ। ਉਹ ਇਸ ਤਰ੍ਹਾਂ ਕਿ ਇੱਕ ਲੜਕੀ ਨਾਲ ਮੇਰਾ ਸੱਚਾ ਮੁੱਚਾ ਪ੍ਰੇਮ ਹੋ ਗਿਆ ਅਤੇ ਦਿਨ ਬ ਦਿਨ ਇਹ ਖਿੱਚ ਵੱਧਦੀ ਗਈ। ਕੁਦਰਤ ਵੱਲੋਂ ਉਸ ਦੇ ਪੈਰ ਤੇ ਗਿੱਲਾ ਚੰਬਲ ਹੋ ਗਿਆ ਅਤੇ ਮੋਟੇ-ਮੋਟੇ ਛਾਲੇ ਪੈ ਗਏ, ਜਿਸ ਨਾਲ ਉਹ ਵਿਆਕੁਲ ਹੋ ਕੇ ਤੜਫਿਆ ਕਰਦੀ ਸੀ। ਮੈਂ ਜਦ ਉਸ ਨੂੰ ਇੱਕ ਦਿਨ ਮਿਲਣ ਗਿਆ ਤਾਂ ਕੀ ਦੇਖਿਆ ਕਿ ਉਸ ਦੇ ਮਾਤਾ ਜੀ ਉਸ ਦੀ ਮਰ੍ਹਮ ਪੱਟੀ ਕਰ ਰਹੇ ਸਨ। ਮੈਂ ਮਨ ਹੀ ਮਨ ਵਿੱਚ ਕਿਹਾ ਕਿ ਜੇਕਰ ਉਸ ਦੇ ਮਾਤਾ ਜੀ ਮੈਨੂੰ ਇਜਾਜ਼ਤ ਦੇਣ ਤਾਂ ਮੈਂ ਉਸ ਦੇ ਉਹ ਛਾਲੇ ਮੂੰਹ ਨਾਲ ਚੂਸ ਕੇ ਉਹ ਗੰਦੀ ਪਾਕ ਕੱਢ ਦਿਆਂ। ਇਹ ਫੁਰਨਾ ਫੁਰਨ ਦੀ ਹੀ ਦੇਰ ਸੀ ਕਿ ਅੰਦਰੋਂ ਆਵਾਜ਼ ਆਈ ਕਿ ਤੂੰ ਉਸ ਦੀ ਗੰਦੀ ਪਾਕ ਦੇ ਚੂਸਣ ਵਿੱਚ ਗਿਲਾਨੀ ਨਹੀਂ ਸਮਝਦਾ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਕਿੰਤੂ ਕਰਦਾ ਸੀ। ਇੱਕਦਮ ਮੈਨੂੰ ਹੋਸ਼ ਆ ਗਈ ਅਤੇ ਸਿਰ ਨਿਵਾ ਕੇ ਮੈਂ ਮਾਫੀ ਮੰਗੀ। ਇਸ ਤਰ੍ਹਾਂ ਮੇਰੇ ਗੁਰੂ ਮਹਾਰਾਜ ਪਾਤਸ਼ਾਹ ਨੇ ਮੇਰੇ ਦੋਨਾਂ ਸ਼ੰਕਿਆਂ ਨੂੰ ਨਿਵਰਤ ਕੀਤਾ ਅਤੇ ਮੈਂ ਆਪਣੀ ਭੁੱਲ ਨਾ ਬਖਸ਼ਾਈ। ਫੂਟੋ ਆਂਡਾ ਭਰਮ ਕਾ ਮਨਹਿ ਭਇਓ ਪਰਗਾਸ, ਕਾਟੀ ਬੇਰੀ ਬਗਹਿ ਤੇ ਗੁਰ ਕੀਨੀ ਬੰਦ ਖੁਲਾਸ। ਆਵਨ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।